ਮੈਨੂੰ ਯਾਦ ਹੈ ਵੱਡੇ ਬਾਦਲ ਸਾਹਿਬ ਨੇ ਇੱਕ ਵਾਰ ਵੀ ਇਹਾ ਪ੍ਰੋਗਰਾਮ ਮਿਸ ਨਹੀਂ ਕੀਤਾ ਹਰ ਸਾਲ ਇੱਥੇ ਆਉਂਦੇ ਭਾਵੇਂ ਮੀਂਹ ਪਵੇ ਭਾਵੇਂ ਗੜੇ ਪੈਣ ਇੱਥੇ ਜ਼ਰੂਰ ਆਉਂਦੇ ਤੇ ਉਹਨਾਂ ਦੇ ਬਾਅਦ ਮੈਂ ਕੋਈ ਜਿੰਮੇਵਾਰੀ ਸੰਭਾਲ ਕੇ ਮੈਂ ਵੀ ਹਰ ਸਾਲ ਭਗਵਾਨ ਬਾਲਮਿਕੀ ਜੀ ਮਹਾਰਾਜ ਦੀ ਸ਼ੋਭਾ ਯਾਤਰਾ ਦੇ ਸਬੰਧ ਵਿੱਚ ਮੈਂ ਇੱਥੇ ਹਾਜ਼ਰ ਹੁਣਾ ਤੇ ਅੱਜ ਪ੍ਰਗਟ ਦਿਵਸ ਦੇ ਸਬੰਧ ਵਿੱਚ ਤੁਸੀਂ ਸ਼ੋਭਾ ਯਾਤਰਾ ਕਰਨੀ ਹੈ ਤੁਹਾਡਾ ਸਾਰਿਆਂ ਦਾ 2 ਲੱਖ ਲੱਖ ਵਧਾਈ ਪੰਜਾਬ ਆਪਣਾ ਘਰ ਹੈ ਸਪੀਕਰ ਸਪੀਕਰ ਜੇ ਆਪਾਂ ਘਰ ਸਗੜਾ ਹੋਊਗਾ ਵਧੂਗਾ ਸਾਈਆਂ ਆਪਾਂ ਟਰੱਕੀ ਕਰਾਂਗੇ ਅਫਸੋਰ ਸਿਸਕਲ ਦਾ ਆਂ ਸਰਕਾਰਾਂ ਆ ਜਾਂਦੀਆਂ ਜਿਹੜਾ ਇੱਥੇ ਇਸ ਪੰਜਾਬ ਨੂੰ ਆਪਣਾ ਘਰ ਨਹੀਂ ਸਮਝਦੀਆਂ ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ ਲੁੱਟਣ ਵਾਸਤੇ ਆਉਂਦੇ ਮੁੱਖ ਮੰਤਰੀ ਉਹ ਚੰਗਾ ਜਿਹੜਾ ਆਪਣੇ ਆਪ ਨੂੰ ਮੁੱਖ ਮੰਤਰੀ ਨਾ ਸਮਝੇ ਸੇਵਾਦਾਰ ਸਮਝੇ ਵੱਡੇ ਬਾਦਲ ਸਾਹਿਬ ਸੇਵਾਦਾਰ ਸਮਝ ਕੇ ਉਹ ਛੁਰਤੀ ਦੇ ਬਹਿੰਦੇ ਸੀ ਤੁਸੀਂ ਦੇਖ ਲਓ ਅੱਜ ਪੰਜਾਬ ਵਿੱਚ ਕਿਤੇ ਵੀ ਚਲੇ ਜਾਓ ਵੱਡੇ ਬਾਦਲ ਸਾਹਿਬ ਦੀ ਨਿਸ਼ਾਨੀ ਹਰ ਘਰ ਚ ਕਿਤੇ ਨਾ ਕਿਤੇ ਹੋਊਗੀ ਜੇ ਗਰੀਬ ਦੀ ਬਾਹ ਫੜੀ ਜੇ ਗਰੀਬ ਦਾ ਸਾਥ ਦਿੱਤਾ ਤੇ ਉਹਨਾਂ ਦੀ ਮੁਸ਼ਕਲਾਂ ਹੱਲ ਕਰਨ ਦੀ ਕੋਸ਼ਿਸ਼ ਕੀਤੀ ਆਪਣੇ ਪੰਜਾਬ ਦਾ ਇਤਿਹਾਸ ਦੇਖ ਲਓ ਔਰ ਇਨਸਾਨੀ ਸਾ ਪ੍ਰਕਾਸ਼ ਸਿੰਘ ਬਾਦਲ ਭਾਵੇਂ ਆਟਾ ਦਾਲ ਸਕੀਮ ਸੀ ਭਾਵੇਂ ਸ਼ਗਨ ਸਕੀਮ ਸੀ ਭਾਵੇਂ ਪੈਨਸ਼ਨ ਸੀ ਭਾਵੇਂ ਐਸੀ ਭਾਈਚਾਰੇ ਦੀ ਮੁਫਤ ਪੜ੍ਹਾਈ ਦੀ ਸਕਾਲਰਸ਼ਿਪ ਸਕੀਮ ਸੀ 200 ਯੂਨਿਟ ਬਿਜਲੀ ਦੇ ਮਾਫ ਕਰਨ ਦੀ ਸਕੀਮ ਸੀ ਭਾਵੇਂ ਲੜਕੀਆਂ ਨੂੰ ਸਾਈਕਲ ਦੇ ਕੇ ਸਕੂਲ ਪੜ੍ਹਨ ਜਾਣ ਦੀ ਸਕੀਮ ਸੀ ਸਾਰੀਆਂ ਹੀ ਵੱਡੇ ਬਾਦਲ ਸਾਹਿਬ ਦੀਆਂ ਸੀ ਜਿਹੜੀਆਂ ਅੱਜ ਕਰ ਸਾਰੀਆਂ ਬੰਦ ਐ ਮੈਨੂੰ ਇਹ ਹੈਰਾਨ ਐ ਕਿਸੇ ਹੋਰ ਪਾਰਟੀ ਦੀ ਸਰਕਾਰ ਨੇ ਆਹ ਜਿੰਨੇ ਵਾਰ ਮੁੱਖ ਮੰਤਰੀ ਬਣੇ ਇੱਕ ਵੀ ਸਕੀਮ ਨਵੀਂ ਨਹੀਂ ਚਾਲੂ ਕੀਤੀ ਉਹਨੇ ਪੁਰਾਣੀਆਂ ਹੀ ਬੰਦ ਕੀਤੀਆਂ ਮੈਨੂੰ ਯਾਦ ਹੈ ਇੱਕ ਬਹੁਤ ਵੱਡਾ ਇੱਕ ਫੋਰ ਫੈਸਲਾ ਵੀ ਵੱਡੇ ਪਾਲ ਸਾਹਿਬ ਨੇ ਕੀਤਾ ਸੀ ਸਰਕਾਰੀ ਨੌਕਰੀਆਂ ਵਿੱਚ ਰਿਜ਼ਰਵੇਸ਼ਨ ਵੀ ਰਿਜ਼ਰਵੇਸ਼ਨ ਵਿੱਚ ਰਿਜ਼ਰਵੇਸ਼ਨ ਜਿਹੜੀ 12.5% ਬਾਲਣੇ ਕੇ ਸਮਾਜ ਵਾਸਤੇ ਕੀਤਾ ਜਿਹੜਾ ਸਰਕਾਰੀ ਵਕੀਲ ਕਰਕੇ ਦੇਖੋ ਐ ਜੇ ਕਿਤੇ ਤੇ ਇਹ ਸਭ ਤੋਂ ਵੱਡੀ ਸੇਵਾ ਸੀ ਜਿਹੜੇ ਵੱਡੇ ਬਾਦਲ ਸਾਹਿਬ ਨੇ ਆਪਣੇ ਝੋਲੀ ਪਾਈ ਉਹ ਭਗਵਾਨ ਵਾਲਮੀਕੀ ਜੀ ਦਾ ਤੀਰਸਥਾਨ ਬਣਾਉਂਦੇ ਮੈਂ ਵੀ ਮੈਂ ਵੀ ਉਹਨਾਂ ਮੀਟਿੰਗਾਂ 'ਚ ਹੁੰਦਾ ਸੀ ਮੈਂ ਵੀ ਉਹਨਾਂ ਮੀਟਿੰਗਾਂ 'ਚ ਹੁੰਦਾ ਸੀ ਵੱਡੇ ਬਾਦਲ ਸਾਹਿਬ ਨੇ ਕਿਹਾ ਮੈਂ ਖັບਸੋ ਖਬਸੂਰਤ ਤੀਰਸਥਾਨ ਬਣਾਉਣਾ ਹੈ ਕਮੀ ਨਹੀਂ ਹੈ 100 ਕਰੋੜ ਤੋਂ ਸ਼ੁਰੂ ਹੋਏ ਸੀ ਅਸੀਂ ਕਿ 100 ਕਰੋੜ ਲੱਗੂਗਾ ਮੰਨਾ 300 ਕਰੋੜ ਦੇ ਨੇੜੇ ਜਾ ਕੇ ਖਤਮ ਹੋਇਆ ਐ ਇੰਨੀ ਖਬਸੂਰਤ ਜਗਾ ਬਣਾਤੀ ਸੀ ਪਰ ਦੁੱਖ ਲੱਗਦਾ ਮੈਂ ਪਿੱਛੇ ਵੀ ਜਾ ਕੇ ਆਇਆ ਸਫਾਈ ਹੈ ਨਹੀਂ ਬੁੱਡੇ ਜਿਹੇ ਲਾਇਗੀ ਮੱਝ ਕੀ ਹੈ ਉਹ ਕੋ ਵਾਲੀ ਬਾਰਸੀ ਨਹੀਂ ਅ ਜਿੰਨੀਆਂ ਵੀ ਸਰਕਾਰਾਂ ਆਈਆਂ ਫਾਹੇ ਕਾਂਗਰਸੀ ਆ ਹੁਣ ਦਾ ਝਾੜੂ ਵਲੇੰਦੀ ਐ ਉਹ ਕੱਲਾ ਰਾਜ ਕਰਨ ਵਾਸਤੇ ਆਉਂਦੇ ਐ ਇੱਥੇ ਦਿਖਾਉਣ ਵਾਸਤੇ ਕਿ ਅਸੀਂ ਰਾਜੇ ਬਣ ਗਏ ਐ ਇਸਕਾ ਕੀ ਪਛਾਣੀਏ ਆਪਣੇ ਕੌਣ ਐ ਸ਼੍ਰੋਮਣੀ ਅਕਾਲੀ ਦਲ ਆਪਣੀ ਖੇਤਰੀ ਪਾਰਟੀ ਐ ਪੰਜਾਬ ਦੀ ਪਾਰਟੀ ਐ ਛੋਟੀ ਪਾਰਟੀ ਐ ਅਸੀਂ ਜਿਉਣਾ ਮਰਨਾ ਇੱਥੇ ਤੁਹਾਡੇ ਵਾਸਤੇ ਐ ਸਾਡਾ ਘਰ ਐ ਜੇ ਸਾਡਾ ਘਰ ਬਣ ਕੇ ਵਧੂਗਾ ਪਾਇਲ ਆਪਾਂ ਪਤਾ ਲਗੇ ਪਾਠੀ ਸੋਚ ਲੈ ਕੇ ਆਉਂਦੀ ਆਪਣਾ ਘਰ ਸਭ ਕਿਉਂਦੀ ਹੈ ਉਸੇ ਨੂੰ ਤਗੜਾ ਰੱਖੋਗੇ ਤਾਂ ਬਚੋਗੇ ਇਹ ਐਗੀਆਂ ਗੱਲਾਂ ਜਾ ਕੇ ਆਪਾਂ ਵੋਟਾਂ ਪਾ ਦਿੰਨੇ ਆ ਫਿਰ 5-5 ਸਾਲ ਜ਼ਿੰਦਗੀ ਦੇ ਖਰਾਬ ਹੋ ਜਾਂਦੀ ਹੈ 5 ਸਾਲ ਹੁਣ 10 ਸਾਲ ਖਰਾਬ ਹੋ ਗਏ ਦੇਖੋ ਜੇ ਵੱਡੇ ਪਾਸੇ ਮੁੱਖ ਮੰਤਰੀ ਸੀ ਕਿੰਨੀ ਡਿਵੈਲਪਮੈਂਟ ਹੋਈ ਲੁਧਿਆਣਾ ਦੇਖ ਲੋ ਸੜਕਾਂ ਦੇਖ ਲੋ ਬਿਜਲੀ ਦੇ 加ੜੀ ਨੌਕਰੀਆਂ ਦਿੱਤੀਆਂ ਸੀ ਅਸੀਂ 2 ਲੱਖ ਰੁਪਏ ਦੀ ਤੇ ਮੈਨੂੰ ਲੱਗਦਾ ਸਫਾਈ ਕਰਮਚਾਰੀ ਸਭ ਤੋਂ ਪਹਿਲੇ ਉਹਨਾਂ ਨੇ ਪੱਕੇ ਕੀਤੇ ਸੀ ਉਹਨਾਂ ਤੇ ਆਨਸਾ ਮਿਲਦਾ ਸੀ ਕਿ ਹਲੇ ਵੀ ਕੋਈ ਬਰੇ ਨਹੀਂ ਜਿੰਨੇ 12 13 ਸਨ ਪ੍ਰਮਾਤਮਾ ਮੇਨ ਕਰੇ ਰੋਹਨ ਬਾਂਧੀ ਮਹਾਰਾਜ ਮੇਰਕਰ ਸਰਕਾਰ ਤੁਸੀਂ ਵਾਪਸ ਆਪਣੀ ਪਾਰਟੀ ਦੀ ਪੰਜਾਬ ਦੀ ਲੈ ਕੇ ਆ ਜਾਓ ਉਹ ਪਹਿਲੇ ਹੀ ਹਫਤੇ ਉਹਨਾਂ ਨੇ ਪੱਕੇ ਕਰਤਾ ਬਾਕੀ ਬਹੁਤ ਬੈਠੀ ਕਰਨਾ ਚਾਹਣਾ ਐ ਐਤੀ ਖੱਬੇ ਸੱਚੇ ਨਾ ਦੇਖਿਓ ਸਿੱਧੇ ਦੇਖਿਓ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰੋ ਤਾਂ ਬਚਾਂਗੇ ਆਪਣੇ ਪੰਜਾਬ ਤੇ ਭਾਈਚਾਰਕ ਸਾਂਝ ਪੰਜਾਬ ਦੀ ਜਿਹੜੀ ਸਭ ਤੋਂ ਵੱਡੀ ਤਾਕਤ ਹੈ ਭਾਈਚਾਰਕ ਸਾਂਝ ਦੀ ਹੈ ਤੁਸੀਂ ਦੇਖ ਲਓ ਪੰਜਾਬ ਕਹਿ ਜਾ ਦੁਪਹਿਰ ਜਿੱਥੇ ਕਿ ਨਾ ਤੇ ਲੜਾਈ ਨਹੀਂ ਹੋਈ ਨਾ ਹਿੰਦੂ ਦੀ ਸਿੱਖ ਦੀ ਮੁਸਲਮਾਨ ਦੀ ਕਿਹ ਕਿਹਦੀ ਕਿਤੇ ਲੜਾਈ ਨਹੀਂ ਹੋਈ ਨਿਕਲੇ ਦੰਗੇ ਨਹੀਂ ਹੋਏ ਕਿਉਂਕਿ ਆ ਗੁਰੂਆਂ ਦੀ ਧਰਤੀ ਹੈ ਜਿੱਥੇ ਗੁਰੂਆਂ ਨੇ ਆਪਣਾ ਜਗਾਇਆ ਸਰਬੱਤ ਦੇ ਭਲੇ ਦੀ ਸੋਚ ਚਾਈ ਹੈ ਸੋ ਮੈਂ ਸਾਰੇ ਦਾ ਥੋੜਾ ਤਨਮਾਨ ਕਰਦਾ ਤੇ ਗਾਨ ਸਾਹਿਬ ਨੇ ਤੇ ਉਹਨਾਂ ਦੀ ਟੀਮ ਦਾ ਬਹੁਤ ਮਿਹਨਤੀ ਹੈ ਤੇ ਮੈਂ ਇਹਨਾਂ ਨੂੰ ਮੈਂਬਰ ਬਣਾਇਆ ਵਰਕਿੰਗ ਕਮੇਟੀ ਜਿਹੜੀ ਹੁੰਦੀ ਹੈ ਜਾਨ ਬੋਰਡ ਦੀ ਉਹ ਵਰਕਿੰਗ ਇਹ ਮੈਨੂੰ ਲਾ ਸਕਦੀ ਹੈ ਇੰਨੀ ਤਾਕਤ ਦੇ ਦਿਲ ਸੁਤਗਾਨ ਦਾ ਕੋਲੇ ਜਿੰਨਾ ਕੋਣ ਹੈ ਸੋ ਕੋਈ ਗੱਲ ਨਹੀਂ ਅਸੀਂ ਇਹਨਾਂ ਦਾ ਪੂਰਾ ਧਿਆਨ ਮੇਰੇ ਪਰਿਵਾਰ ਮੰਗੂ ਹੈ ਪਰ ਧਿਆਨ ਕਿਉਂ ਬੱਡੇ ਬਾਦਲ ਸਾਹਿਬ ਨੇ ਪਰਿਵਾਰ ਮੰਗੂ ਬਣਾਇਆ ਸੀ ਉਹ ਭੱਜ ਭੁੱਜ ਗਏ ਸਾਰੇ ਦੇਖੋ ਜਿੰਨਾ ਬਾਦਲ ਸਾਹਿਬ ਨੇ ਪਿਆਰ ਕੀਤਾ ਦਿੱਕਾ ਮੈਨੂੰ ਲੱਗਦਾ ਇਹੋ ਹੀ ਮਿਸਾਲ ਹੈ ਉਹਦਾ ਸਾਰੇ ਤਾਂ ਦੋਸੇ ਸੁਖਵੀਰ ਬਾਦਲ ਦੇ ਬਿਆਨ ਤਾਂ ਸੁਣ ਕੇ ਹਟਿਆ ਸੁਖਵੀਰ ਬਾਦਲ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਜਿਹੜੇ ਉਹ ਵੀ ਨਿਕੇ ਸਾਦੇ ਗਏ ਨੇ ਸੁਖਵੀਰ ਬਾਦਲ ਦਾ ਕਹਿਣਾ ਕਿ ਅਸੀਂ ਆਪਣੇ ਸਮੇਂ 'ਚ 2 ਲੱਖ ਸਰਕਾਰੀ ਨੌਕਰੀਆਂ ਦਿੱਤੀਆਂ ਸੀ ਤੇ ਨਾਲ ਹੀ ਹੋਰ ਸਕੀਮਾਂ ਵੀ ਚਲਾਈਆਂ ਸੀ ਪਰ ਜਿਹੜੀਆਂ ਉਹ ਸਕੀਮਾਂ ਅਸੀਂ ਆਪਣੇ ਸਮੇਂ ਵਿੱਚ ਚਲਾਈਆਂ ਸੀ ਤਾਂ ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਯਾਨੀ ਕਿ ਪੰਜਾਬ ਸਰਕਾਰ ਦੇ ਵੱਲੋਂ ਇਸ ਸਮੇਂ 'ਚ ਬੰਦ ਕਰ ਦਿੱਤੀਆਂ ਗਈਆਂ ਨੇ ਤੇ ਨਾਲ ਹੀ ਪੰਜਾਬ ਸਰਕਾਰ ਨੂੰ ਖਰੀਆਂ ਖੋਟੀਆਂ ਵੀ ਸੁਣਾਈਆਂ ਗਈਆਂ ਨੇ